ਟਾਇਰਾਂ ਦੀ ਕੰਡੀਸ਼ਨ ਦੇਖ ਲਓ, 90-95 ਪੈਸੇ ਪਈ ਆ ਨਾਲ ਦੇ। ਰੋਪੜ ਦਾ ਨੰਬਰ ਹੈ, ਫਸਟ ਓਨਰ ਦਾ ਟਰੈਕਟਰ ਹੈ, ਨਗਦ ਕੈਸ਼ ਦਾ ਟਰੈਕਟਰ ਹੈ, ਠੀਕ ਹੈ ਜੀ। 3 ਸਪੀਡ ਆ, 16 ਦੇ ਟਾਇਰਾਂ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਖੇਤਾਂ ਵਿੱਚ ਆਏ ਹੋਏ ਆ ਜੀ ਤੇ ਵੱਟ ਪਾਉਣੀ ਤੀ ਬਾਈ। ਪਹਿਲਾਂ ਮੀਂਹ ਪੈ ਗਿਆ ਤਾਂ ਖੇਤ ਵਾਹੁਣੇ ਲੇਟ ਹੋ ਗਏ ਤੇ। ਤੇ ਆਪਣੇ ਕੋਲ ਇੱਕ ਟਰੈਕਟਰ ਆਇਆ ਬਾਈ ਜੀ, Farmtrac 45, ਉਹ ਦਿਖਾਉਣਾ ਆਪਾਂ ਤੁਹਾਨੂੰ ਅੱਜ ਜਾਇਜ਼ ਜਿਹੇ ਮੁੱਲ ਦਾ ਬਾਈ। ਜਿਹਨੇ ਵੀ ਲੈਣਾ ਹੋਇਆ ਤਾਂ ਵੀਡੀਓ ਦੇਖ ਲਿਓ, ਆਪਾਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਦੇ ਦਿੰਦੇ ਆ ਜੀ, ਠੀਕ ਹੈ ਜੀ। ਬਾਪੂ ਵੀ ਨਾਲ ਆਇਆ ਹੋਇਆ। ਤੇ ਲੋ ਜੀ ਮਿੱਤਰੋ, ਟਰੈਕਟਰ ਕਰੋ ਚੈੱਕ। ਟਰੈਕਟਰ ਪਹਿਲਾਂ ਗੱਲ ਦੱਸ ਦਈਏ ਵੀ A to Z ਸਾਰਾ ਓਰੀਜਨਲ ਹੈ, ਠੀਕ ਹੈ ਜੀ। ਜਿਵੇਂ ਦਾ ਕੰਪਨੀ ਤੋਂ ਆਇਆ ਵਾ ਟਰੈਕਟਰ, ਉਦਾਂ ਦਾ ਹੀ ਸਾਰਾ ਓਰੀਜਨਲ ਟਰੈਕਟਰ ਹੈ। ਤੇ ਟਾਇਰ ਬਾਈ ਘੱਟ ਨੇ, ਮੁਰਲੇ ਟਾਇਰ 30 ਕੁ ਪੈਸੇ ਆ, ਪਿਛਲੇ ਟਾਇਰ 10-15 ਪੈਸੇ ਹੀ ਆ। ਟਰੈਕਟਰ ਇੰਜਣ ਦਾ, ਆਇਲ ਪ੍ਰੈਸ਼ਰ, ਸਾਰਾ ਕੁਝ ਓਕੇ ਆ ਟਰੈਕਟਰ ਦਾ ਬਾਈ, ਪੂਰਾ ਚੰਗਾ ਟਰੈਕਟਰ ਹੈ, ਠੀਕ ਹੈ ਜੀ। ਲੋ ਜੀ, ਤੇ ਬਾਈ ਸਭ ਤੋਂ ਬੜੀ ਗੱਲ, ਨਾ ਕਿਤੇ ਲੀਕੇਜ ਆ। ਥੱਲੇ ਬਾਡੀ ਲਾਈਨ ਦਾ ਰੰਗ ਬਹੁਤ ਸੋਹਣਾ ਟਰੈਕਟਰ ਦਾ, ਕਰੋ ਚੈੱਕ, ਠੀਕ ਹੈ ਜੀ। ਮਗਰਾੜਾਂ ਦੇ ਬਾਈ ਲਾਈਟਾਂ ਲੱਗਣੇ ਵਾਲੀਆਂ। ਤੁਹਾਨੂੰ ਦੋਨੇ ਪਾਸੇ ਦੇ ਟਰੈਕਟਰ ਚੈੱਕ ਕਰਾਉਣਾ ਬਾਈ। ਵੱਟ ਪਾ ਕੇ ਹਟਿਆ ਬਾਈ, ਲੰਬਾ ਖੇਤ ਆਪਣਾ। ਇਧਰੋਂ ਵੀ ਰੰਗ ਚੈੱਕ ਕਰੋ। ਇੱਧਰ ਬਾਈ ਇੱਕ ਪੱਲੇ ਨੂੰ ਟੇਪ ਲੱਗੀ ਹੋਈ ਆ, ਬੈਟਰੀ ਬੂਟਰੀ ਜਮਾ ਓਕੇ ਆ, ਠੀਕ ਹੈ ਜੀ। ਇਹ ਜਿੱਦਾਂ ਵੀ ਹੈਗਾ ਤਾਂ ਬਾਈ ਇਹ ਸਾਰਾ ਕੁਝ ਪਹਿਲਾਂ ਹੀ ਤਾਂ ਆਪਾਂ ਇਹਨੂੰ ਕੁਝ ਨਹੀਂ ਕਰਾਇਆ। ਟਾਇਰ ਜੇ ਤਾਂ ਆਪਾਂ ਨੂੰ ਕੋਈ ਮਿਲ ਗਏ ਤਾਂ ਆਪਾਂ ਟਾਇਰ ਬਾਈ ਪਾ ਦਾਂਗੇ, ਨਹੀਂ ਤਾਂ ਆਪਾਂ ਇਦਾਂ ਹੀ ਵੇਚ ਦੇਣਾ, ਠੀਕ ਹੈ ਜੀ। ਤੇ ਹਜੇ ਵੀ ਆਪਾਂ ਨੇ ਬਾਈ ਝੋਨਾ ਤਕਰੀਬਨ 15 ਦਿਨ ਹੋਰ ਰੁਕ ਕੇ ਲਾਉਣਾ, ਕਿਉਂਕਿ ਟਾਈਮ ਬਹੁਤ ਜ਼ਿਆਦਾ ਬਾਈ, ਠੀਕ ਹੈ। ਉਰੇ ਆਪਣਾ ਥੋੜਾ ਜਿਹਾ ਪਾਣੀ ਦਾ ਬੰਦੋਬਸਤ ਨਹੀਂ ਹੈਗਾ, ਪਾਣੀ ਆਪਣਾ ਇੱਥੇ ਜਨਰੇਟਰ ਨਾਲੇ ਲੱਗਦਾ, ਠੀਕ ਹੈ ਜੀ। ਤੇ ਉਰੇ ਆਪਣੇ ਬੂਟੇ ਸੀਗੇ, ਆਪਾਂ ਨੇ ਇੱਕ ਲਾਈਨ ਬੂਟਿਆਂ ਦੀ ਪਟਾਈ ਆ ਬਾਈ ਇਹਦੇ ਚੋਂ, ਵਧੀਆ ਹੋ ਗਏ ਬੂਟੇ। ਇਸ ਵਾਰ ਝੋਨਾ ਲਾ ਕੇ ਆਪਾਂ ਨੇ ਬਾਅਦ ਵਿੱਚ ਫੇਰ ਬੂਟੇ ਲਾ ਦੇਣੇ ਉਰੇ, ਠੀਕ ਹੈ ਜੀ। ਲੈ ਆ ਬਾਈ, ਲਾਮ ਖਾਸੀ ਆ ਬਾਈ ਖੇਤ ਦੀ ਇਹ। ਬਾਕੀ ਆਪਾਂ ਤੁਹਾਨੂੰ ਟਰੈਕਟਰ ਦਾ ਸਾਰਾ ਕੁਝ ਚੈੱਕ ਕਰਾਉਂਦੇ ਆ A to Z।
ਲੈ ਬਾਈ, ਬੰਦ ਕਰ ਦੋ, ਬੰਦ। ਠੀਕ ਹੈ ਜੀ, ਚਲਾਈ ਚਲੂਈ ਵਧੀਆ ਟਰੈਕਟਰ ਦੀ? ਠੀਕ ਹੈ ਜੀ। ਸਭ ਤੋਂ ਬੜੀ ਗੱਲ ਬਾਈ, ਟਰੈਕਟਰ ਦੀ ਬਲੋ ਭੋਰਾ ਨਹੀਂ ਹੈਗੀ। ਤੁਸੀਂ ਬੇਸ਼ੱਕ ਪੂਰੀ ਤਸੱਲੀ ਕਰ ਲਿਓ ਟਰੈਕਟਰ ਦੀ ਚਲਾ ਕੇ, ਅੱਧਾ ਘੰਟਾ ਘੰਟਾ ਗਰਮ ਕਰਕੇ ਚੈੱਕ ਕਰ ਲਿਓ। ਟਾਇਰਾਂ ਤੇ ਜ਼ਰੂਰ ਘੱਟ ਹੈ ਬਾਈ, ਟਾਇਰ ਪਿਛਲੇ ਜੇ ਕੋਈ ਆਪਾਂ ਨੂੰ ਪਹਿਲਾਂ ਵੀ ਦੱਸਿਆ, ਜੇ ਤਾਂ ਕੋਈ ਮਿਲ ਗਏ ਤਾਂ ਅੱਧੇ ਵਿੱਚ ਅੱਧ ਉੱਧ ਪਾ ਵੀ ਦੇਵਾਂਗੇ, ਨਹੀਂ ਆਪਾਂ ਇਦਾਂ ਹੀ ਵੇਚ ਦੇਣਾ। ਠੀਕ ਹੈ ਜੀ। ਮੂਹਰੇ ਤੇ ਬਹੁਤ ਵਧੀਆ ਟਰੈਕਟਰ ਲਓ ਜੀ, ਕੋਈ ਟੁੱਟ ਭੰਨ ਨਹੀਂ ਹੈਗੀ ਟਰੈਕਟਰ ਦੀ। ਤੇ ਜਿਹੜੀ ਸਭ ਤੋਂ ਮੇਨ ਗੱਲ ਆ ਬਾਈ ਦੱਸਦੀ ਵੀ ਨੰਬਰ ਇਹਦਾ HR ਆ ਜੀ। ਠੀਕ ਹੈ, ਨੰਬਰ HR ਹੈ ਜੀ। ਤੇ ਬਾਕੀ ਜੋ ਵੀ ਹੈਗੀ ਗੱਲਬਾਤ ਬਾਈ ਤੁਸੀਂ ਦੇਖਣੀ ਆਪਣੀ ਤਸੱਲੀ ਕਰਨੀ, ਤੁਸੀਂ ਆ ਕੇ ਦੇਖ ਲਿਓ, ਘਰੇ ਖੜਾ ਆਪਣੇ ਕੋਲ ਟਰੈਕਟਰ। ਬੈਟਰੀ ਬੂਟਰੀ ਜਮਾਂ ਓਕੇ ਆ ਤੇ ਕਾਗਜ਼ ਪੱਤਰ ਸਾਰੇ ਮਿਲ ਜਾਣਗੇ ਟਰੈਕਟਰ ਦੇ। ਠੀਕ ਹੈ ਜੀ। ਤੇ ਮੁੱਲ ਮੱਲ ਦੱਸਦੀ ਡੈਡੀ ਇਹਦਾ?
ਆਹੋ, ਦੱਸਣਾ ਹੀ ਪੈਣਾ।
ਆਹੋ, ਤਾਂ ਹੀ ਗੱਲ ਬਣਨੀ ਹੈ ਨਾ। ਪਿੱਛੋਂ ਦੇਖ ਲਓ ਬਾਈ, ਹੁੱਕ ਹੱਕ ਪੂਰੀ ਵਧੀਆ, ਮਰਾੜ ਵਧੀਆ ਪਏ ਆ। ਠੀਕ ਹੈ ਜੀ। ਯੂ ਪੈਪ ਵੀ ਲੱਗਿਆ ਹੋਇਆ ਟਰੈਕਟਰ ਨੂੰ ਤੇ ਚੱਲਵੀਂ ਹੁੱਕ ਪਈ ਹੋਈ ਆ, ਬੰਦ ਬ੍ਰੇਕਾਂ ਦੇ ਵਿੱਚ ਆ ਬਾਈ। ਠੀਕ ਆ, ਅੰਦਰੋਂ ਮਰਾੜ ਐਨ ਵਧੀਆ ਪਏ ਆ ਬਾਈ, ਕਿਤੋਂ ਕਿਤੋਂ ਖਰਾਬ ਨਹੀਂ ਹੈਗੇ ਮਰਾੜ। ਠੀਕ ਹੈ ਜੀ। ਬ੍ਰੇਕਾਂ ਬਰੂਕਾਂ ਐਨ ਓਕੇ ਆ। ਬ੍ਰੇਕਾਂ ਤਾਂ ਠੀਕ ਆ ਡੈਡੀ ਦੀਆਂ? ਬ੍ਰੇਕਾਂ ਓਕੇ ਆ। ਬਾ ਕੋਈ ਨਹੀਂ, ਕਰ ਲਓ ਸਟਾਰਟ। Farmtrac ਨੂੰ ਬਾਈ ਸ਼ੌਕੀਨ ਬੰਦਾ ਹੀ ਲੈਂਦਾ ਟਰੈਕਟਰ। ਜਿਹੜਾ Farmtrac ਹੈ ਨਾ, ਇਹਨੂੰ ਸ਼ੌਕੀਨ ਬੰਦਾ ਹੀ ਹੱਥ ਪਾਉਂਦਾ। ਜਿਨ੍ਹਾਂ ਨੇ ਪਹਿਲਾਂ ਰੱਖਿਆ ਹੋਇਆ ਜਾਂ ਜਿਨ੍ਹਾਂ ਨੇ ਪਹਿਲਾਂ ਚਲਾਇਆ ਹੋਇਆ, ਉਹੀ ਬੰਦਾ ਹਮੇਸ਼ਾ ਲੈਂਦਾ ਇਹਨੂੰ। ਤੇ ਬਾਈ ਜੇ ਗੱਲ ਕਰੀਏ ਇਹਦੇ ਮੁੱਲ ਦੀ, ਤਾਂ ਮੁੱਲ ਇਹਦਾ ਆਪਾਂ ਜਾਇਜ਼ ਹੀ ਮੰਗਣਾ, ਉਹਦੇ ਵਿੱਚੋਂ ਵੀ ਜਿੰਨਾ ਹੋਇਆ ਮਾਣ ਤਾਣ ਜ਼ਰੂਰ ਕਰਾਂਗੇ। ਇਹਦਾ ਮੁੱਲ ਆਪਾਂ ਸਿਰਫ ਕਰਦੇ ਹਾਂ ਜੀ 1,45,000 ਰੁਪਏ। ਠੀਕ ਹੈ ਜੀ, 2002 ਮਾਡਲ, ਸਿਰਫ 1,45,000 ਮੁੱਲ ਹੈ ਜੀ। ਬਾਕੀ ਦਾ ਮਾਣ ਤਾਣ ਤੁਹਾਡਾ ਮੌਕੇ ਤੇ ਜਿੰਨਾ ਹੋਊਗਾ ਵੱਧ ਤੋਂ ਵੱਧ ਕਰ ਦਾਂਗੇ। ਠੀਕ ਹੈ ਜੀ। ਸਿਰਫ ਜੇ ਇੱਕ ਟਰੈਕਟਰ ਨੂੰ ਕਮੀ ਆ ਤਾਂ ਸਿਰਫ ਟਾਇਰਾਂ ਦੀ ਬਾਈ, ਹੋਰ ਦੂਈ ਕੋਈ ਕਮੀ ਨਹੀਂ ਹੈਗੀ। ਤੇ ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਰੋਪੜ। ਤੇ ਸਾਡੇ ਬਾਈ ਅਜੇ ਸ਼ੋਰੂਮ ਦੇ ਉੱਪਰ ਕੰਮ ਚੱਲ ਰਿਹਾ ਜੀ ਮਕਾਨ ਦਾ, ਤਾਂ ਕਰਕੇ ਸਾਡਾ ਬੋਰਡ ਬੂਰਡ ਨਹੀਂ ਉਤਰਿਆ ਹੋਇਆ। ਇੰਨੇ 5-4 ਦਿਨ, ਅਜੇ 20 ਦਿਨ ਲੱਗ ਜਾਣੇ ਆਰਾਮ ਨਾਲ। ਠੀਕ ਹੈ ਜੀ। ਤੇ ਹੁਣ ਥੋੜ੍ਹਾ ਜਿਹਾ ਬਾਈ ਕੰਮ ਕਰਕੇ ਸੀਜ਼ਨ ਹੈ, ਉਹਦੇ ਕਰਕੇ ਜ਼ਿਮੀਂਦਾਰ ਆ ਜਿਹੜਾ ਥੋੜ੍ਹਾ ਜਿਹਾ ਕੰਮ ਦੇ ਵਿੱਚ ਵੜ ਗਿਆ, ਉਹਦੇ ਕਰਕੇ ਅਜੇ ਥੋੜ੍ਹਾ ਜਿਹਾ, ਹਜੇ ਮਹੀਨਾ ਡੇਢ ਮਹੀਨਾ ਥੋੜ੍ਹਾ ਜਿਹਾ ਕੰਮ ਦਾ ਮੰਦਾ ਹੀ ਰਹੂਗਾ। ਤੁਹਾਨੂੰ ਪਤਾ ਬਾਈ ਜਦੋਂ ਕਿਸੇ ਨੂੰ ਲੋੜ ਹੁੰਦੀ ਚੀਜ਼ ਦੀ, ਅਗਲਾ ਜਦੇ ਆਉਂਦਾ। ਤੇ ਬਾਕੀ ਚਲੋ ਜਿੰਨਾ ਟਾਈਮ ਉਹਦੇ ਹਿਸਾਬ ਨਾਲ ਕੰਮ ਚੱਲੀ ਜਾਣਾ।
ਬਾਕੀ ਕਿਸੇ ਹੋਰ ਮੇਰੇ ਵੀਰ ਨੇ, ਕਿਸੇ ਨੇ ਵੀ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਚੱਲਦਾ ਹੁੰਦਾ ਸਕਰੀਨ ਤੇ, ਬੋਲ ਵੀ ਦਿੰਦੇ, 8146178790। ਬਾਕੀ ਕਿਸੇ ਮੇਰੇ ਵੀਰ ਨੇ ਗੁਰਬਾਜ ਦਾ ਕੋਈ ਵੀ ਪ੍ਰੋਡਕਟ ਲੈਣਾ ਹੈ ਜੀ, ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਸਬਸਿਡੀਆਂ ਵੀ ਨਿਕਲੀਆਂ ਹੋਈਆਂ ਬਾਈ, ਜੇ ਕਿਸੇ ਨੇ ਸੁਪਰ ਸੀਡਰ ਜਾਂ ਮਲਚਰ, ਬੇਲਰ ਕੋਈ ਵੀ ਲੈਣੇ ਆ ਬਾਈ ਗੁਰਬਾਜ ਦਾ ਪ੍ਰੋਡਕਟ, ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਰੇਟ ਬਿਲਕੁਲ ਜਿੰਨਾ ਹੋਇਆ ਵੱਧ ਤੋਂ ਵੱਧ ਤੁਹਾਨੂੰ ਜਾਇਜ਼ ਤੇ ਦੇਵਾਂਗੇ ਜੀ। ਰੋਟਾਵੇਟਰ ਵੀ ਆਪਣੇ ਕੋਲ ਬਾਈ ਆ ਜਾਣੇ, 7 ਫੁੱਟ ਆ ਜਾਣੇ, 8 ਫੁੱਟ ਹੀ ਰਹਿ ਗਏ ਫਿਲਹਾਲ ਆਪਣੇ ਕੋਲ। ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਲੈਣਾ ਹੁੰਦਾ ਤਾਂ ਉਹ ਵੀ ਜ਼ਰੂਰ ਕਰਿਓ ਕੰਟੈਕਟ। ਤੇ ਬਾਕੀ ਇੱਕ ਆਪਾਂ ਤੁਹਾਨੂੰ ਕੱਲ੍ਹ ਵੀ ਵੀਡੀਓ ਦਿਖਾਈ ਸੀ ਬਾਈ ਸਵਰਾਜ ਦੀ, ਜਿਹੜਾ ਦੂਜਾ ਸੀਗਾ ਹਾਲੈਂਡ, ਉਹਦਾ ਤਾਂ ਸੌਦਾ ਹੋ ਗਿਆ ਬਾਈ। ਇਹਦੇ ਵੀ ਅੱਜ ਦੋ ਤਿੰਨ ਵੀਰ ਆਏ ਸੀਗੇ ਤੇ ਇਹ ਵੀ ਆਪਾਂ ਨੇ ਲੱਗਦਾ ਵੀ ਇੱਕ ਅੱਧੇ ਦਿਨ ਚ ਹੋ ਜਾਊਗਾ ਸੌਦਾ ਟਰੈਕਟਰ ਦਾ, ਕਿਉਂਕਿ ਟਰੈਕਟਰ ਨਵਾਂ ਬਾਈ ਜਮਾਂ ਹੀ, ਬਹੁਤ ਘੱਟ ਚੱਲਿਆ ਵਾ ਟਰੈਕਟਰ। ਤੇ ਆਪਣੇ ਕੋਲ ਇੱਕ ਜਾਇਜ਼ ਮੁੱਲ ਵਾਲਾ ਟਰੈਕਟਰ ਖੜਾ ਬਾਈ 735, ਜੇ ਕਿਸੇ ਨੇ ਲੈਣਾ ਹੋਇਆ, ਸਿਰਫ 90,000 ਰੁਪਏ ਮੁੱਲ ਆ ਬਾਈ ਟਰੈਕਟਰ ਦਾ। ਬਾਕੀ ਮੌਕੇ ਤੇ ਹੋਰ ਕਰ ਦਾਂਗੇ ਮਾਣ ਤਾਣ। ਤੇ 855 24 ਮਾਡਲ ਹੈ, ਕੱਲ੍ਹ ਵੀ ਵੀਡੀਓ ਪਾਈ ਸੀ ਬਾਈ ਟਰੈਕਟਰ ਦੀ। ਲਓ ਜੀ, ਜਮਾਂ ਨਵਾਂ, ਕਰੋ ਜੀ ਚੈੱਕ। ਸਿਰਫ 250-300 ਘੰਟੇ ਟਰੈਕਟਰ ਚੱਲਿਆ ਵਾ ਜੀ। ਟਾਇਰਾਂ ਦੀ ਕੰਡੀਸ਼ਨ ਦੇਖ ਲਓ, 90-95 ਪੈਸੇ ਪਈ ਆ ਨਾਲ ਦੇ। ਰੋਪੜ ਦਾ ਨੰਬਰ ਹੈ, ਫਸਟ ਓਨਰ ਦਾ ਟਰੈਕਟਰ ਹੈ, ਨਗਦ ਕੈਸ਼ ਦਾ ਟਰੈਕਟਰ ਹੈ, ਠੀਕ ਹੈ ਜੀ। 3 ਸਪੀਡ ਆ, 16 ਦੇ ਟਾਇਰਾਂ 'ਚ ਹੈ, ਜਮਾਂ ਸ਼ੋਰੂਮ ਕੰਡੀਸ਼ਨ ਦਾ ਹੀ ਟਰੈਕਟਰ ਹੈ ਜੀ, ਠੀਕ ਹੈ ਜੀ। ਬਾਕੀ ਇੰਡੋ ਫਾਰਮ ਖੜਾ ਜੀ, 2050 ਸਕਾਊਟ ਖੜਾ ਜੀ, 335, ਪੂਰਾ ਵਧੀਆ ਟਰੈਕਟਰ। ਕਰੋ ਕੰਡੀਸ਼ਨ ਚੈੱਕ। ਲਓ ਜੀ, ਪੂਰਾ ਐਨ ਦਾਣੇ ਵਾਂਗਣਾ ਬੋਲਦਾ ਬਾਈ, ਸੁੱਕਾ ਟਰੈਕਟਰ ਹੈ। ਟਾਇਰ ਪਿਛਲੇ ਅੱਧੇ ਕੁ 13 ਦੇ, ਠੀਕ ਹੈ ਜੀ। ਪੂਰਾ ਵਧੀਆ ਕੰਮ ਦਊਗਾ। ਰੋਪੜ ਦਾ ਨੰਬਰ ਹੈ, ਇਹ ਵੀ ਫਸਟ ਓਨਰ ਦਾ ਟਰੈਕਟਰ ਹੈ ਬਾਈ। 95,000 ਰੁਪਇਆ ਮੁੱਲ ਹੈ, ਇਹਦੇ ਚੋਂ ਵੀ ਮਾਣ ਤਾਣ ਵੱਧ ਤੇ ਵੱਧ ਕਰਾਂਗੇ ਬਾਈ। ਪੂਰਾ ਵਧੀਆ ਟਰੈਕਟਰ ਹੈ। ਪਿਛਲੇ ਹਿੱਸੇ 'ਚ ਬਾਈ ਗਰਾਰੀਆਂ ਗਰੂਰੀਆਂ 'ਚ ਸਵਰਾਜ ਵਾਲੀਆਂ ਪਈਆਂ ਹੋਈਆਂ, ਠੀਕ ਹੈ ਜੀ। ਕਿਸੇ ਨੇ ਲੈਣਾ ਸਕਾਊਟ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਲਿਓ, ਦੇ ਦਾਂਗੇ ਆਪਾਂ ਜਾਇਜ਼ ਕਰਕੇ ਟਰੈਕਟਰ ਇਹ ਵੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ। ਤੇ ਕਿਸੇ ਵੀਰ ਨੇ ਟਰੈਕਟਰ ਵੇਚਣਾ ਖਰੀਦਣਾ ਹੁੰਦਾ, ਉਹਨੇ ਜ਼ਰੂਰ ਕਨੈਕਟ ਕਰ ਸਕਦਾ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ 'ਚ, ਸਾਰੇ ਵੀਰਾਂ ਦਾ ਧੰਨਵਾਦ।